ਕਿਉਂਕਿ ਅੱਜ ਮੈਂ ਜਦੋਂ ਦਫ਼ਤਰਾਂ ਦੇ, BDO ਦਫ਼ਤਰ ਦੇ ਵਿੱਚ, ਚਾਹੇ ਕਿਸੇ ਵਾਟਰ ਸਪਲਾਈ ਦੇ ਦਫ਼ਤਰ ਦੇ ਵਿੱਚ, ਚਾਹੇ ਜਿਹੜਾ ਤਹਿਸੀਲ ਦੇ ਵਿੱਚ ਜਾ ਕੇ ਜਦੋਂ ਦੇਖਿਆ ਤਾਂ ਉੱਥੇ ਲੋਕਾਂ ਦੀ ਇੰਨੀ ਕੁ ਖੱਜਲ ਖੁਆਰੀ ਔਰ ਇੰਨੇ ਕੁ ਪਿੰਡਾਂ ਦੇ ਲੋਕਾਂ ਦੇ ਵਿੱਚ ਘਬਰਾਹਟ ਦੇਖੀ ਗਈ ਕਿ ਪੰਜਾਬ ਸਰਕਾਰ ਨੇ ਜਾਂ ਪੰਜਾਬ ਜੋ ਚੋਣ ਕਮਿਸ਼ਨ ਨੇ ਪੰਚਾਇਤੀ ਚੋਣਾਂ ਦੇ ਵਿੱਚ ਜੋ ਜਿਹੜੀ ਨਾਮਜ਼ਦਗੀ ਭਰਨ ਦੇ ਟਾਈਮ ਦਿੱਤਾ, ਉਹਦੇ ਵਿੱਚ ਲੋਕਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਸਰਕਾਰ ਦੇ ਦਬਾਅ ਹੇਠ ਚੋਣ ਕਮਿਸ਼ਨ ਹੈ ਜਿਹੜਾ, ਉਹਨੇ ਜਿਹੜਾ ਚੋਣਾਂ ਕਰਾਉਣ ਦਾ ਪੰਜਾਬ ਦੇ ਵਿੱਚ ਫੈਸਲਾ ਲਿਆ। ਔਰ ਪੰਜਾਬ ਦੀਆਂ ਪੰਚਾਇਤੀ ਚੋਣਾਂ ਇੱਕ ਬੜਾ ਜਿਹੜੀ ਚੋਣਾਂ ਇੱਕ ਧੁਰਾ ਨੇ ਸਾਡਾ, ਜਿੱਥੋਂ ਇੱਕ ਪੰਚਾਇਤੀ ਜਿਹੜਾ ਸਿਸਟਮ ਹੈ ਉਹ ਸਾਡਾ ਜਿਹੜਾ ਇੱਕ ਚੰਗਾ ਢਾਂਚਾ ਚੁਣ ਕੇ ਅਸੀਂ ਚੰਗੇ ਪਿੰਡਾਂ ਦੀ ਜਿਹੜੀ ਆ ਡਿਵੈਲਪਮੈਂਟ ਕਰ ਸਕਦੇ ਹਾਂ। ਔਰ ਤੁਸੀਂ ਦੇਖੋ ਅੱਜ ਹਾਲਾਤ ਇਹ ਨੇ ਪੰਜਾਬ ਦੇ ਵਿੱਚ ਕਿ 27 ਤਰੀਕ ਤੋਂ ਜਿਹੜੀ ਨੋਮੀਨੇਸ਼ਨ ਦਾਖਲ ਕਰਨੀ ਸੀ ਜਿਨ੍ਹਾਂ ਵੀ ਪੰਚ ਸਰਪੰਚ ਦੀ ਚੋਣ ਲੜਨੀ ਹੈ, ਪਰ 27 ਤਰੀਕ ਤੱਕ ਨਾ ਕਿਸੇ ਨੂੰ ਲਿਸਟਾਂ ਮਿਲੀਆਂ ਔਰ ਕਿਸੇ ਨੂੰ ਇਹ ਵੀ ਨਹੀਂ ਸੀ ਪਤਾ ਵੀ ਮੇਰੀ ਵੋਟ ਕਿੱਥੇ ਹੈ, ਮੇਰੀ ਵੋਟ ਹੈ ਜਾਂ ਨਹੀਂ, ਕੱਟ ਗਈ ਜਾਂ ਨਹੀਂ। ਪਰ 28 ਤਰੀਕ ਤੱਕ ਲਿਸਟਾਂ ਜਿਹੜੀਆਂ BDO ਦਫ਼ਤਰ ਤੋਂ ਮਿਲੀਆਂ ਔਰ 28 ਤਰੀਕ ਤੋਂ ਬਾਅਦ 29 ਤੇ 30 ਤਰੀਕ ਦੀ ਛੁੱਟੀ ਆ ਗਈ। ਅੱਜ 1 ਤਰੀਕ ਨੂੰ ਦਫ਼ਤਰ ਲੱਗਿਆ। ਅੱਜ ਦਫ਼ਤਰ ਦੇ ਵਿੱਚ ਜਿਹੜਾ ਅੱਜ ਕਿਸੇ ਦਫ਼ਤਰ ਦੇ ਵਿੱਚ ਇੰਨੇ ਕੁ ਜ਼ਿਆਦਾ ਜਿਹੜੇ ਲੋਕ ਉੱਥੇ ਜਾ ਕੇ ਆਪਣੇ ਕਾਗਜ਼ ਪੱਤਰ ਪੂਰੇ ਕਰਨ ਵਾਸਤੇ NOC ਜਾਂ ਕਿਸੇ ਨੇ ਚੁੱਲ੍ਹਾ ਟੈਕਸ ਕਟਾਉਣਾ ਹੈ, ਕਿਸੇ ਨੇ ਵਾਟਰ ਸਪਲਾਈ ਦਾ NOC ਲੈਣਾ, ਕਿਸੇ ਨੇ ਮਨਰੇਗਾ ਦਾ NOC ਲੈਣਾ ਹੈ ਜਾਂ ਕਿਸੇ ਨੇ ਆਪਣੇ ਉੱਥੇ ਜਾ ਕੇ ਐਫੀਡੇਵਿਟ ਲੈਣਾ ਕਚਹਿਰੀਆਂ ਦੇ ਵਿੱਚ। ਅੱਜ ਇੱਕ ਅਸਟਾਮ ਫਰੋਸ਼ ਦੇ ਅੱਗੇ 2-200 ਬੰਦਾ ਖੜ੍ਹਾ ਔਰ ਇੱਕ NOC ਜਿੱਥੋਂ ਵਾਟਰ ਸਪਲਾਈ ਦਾ ਲੈਣਾ ਹੈ ਤਾਂ ਉੱਥੇ 2-200 3-300 ਸਵੇਰ ਤੋਂ ਲੋਕ ਲਾਈਨਾਂ 'ਚ ਲੱਗੇ ਹੋਏ ਨੇ। ਅੱਜ ਸ਼ਾਮ ਤੱਕ ਵੀ ਲੋਕਾਂ ਨੂੰ NOC ਨਹੀਂ ਮਿਲੇ। ਅੱਜ ਸ਼ਾਮ ਤੱਕ ਵੀ ਲੋਕਾਂ ਨੂੰ ਅਜੇ 8 ਵਜੇ ਰਾਤ ਦੇ 9 ਵਜੇ ਤੱਕ ਲੋਕਾਂ ਨੂੰ ਸਟਾਮ ਨਹੀਂ ਮਿਲੇ। ਸੋ ਮੈਂ ਅੱਜ ਇਹ ਜਿਹੜਾ ਫੈਸਲਾ ਲਿਆ ਚੋਣ ਕਮਿਸ਼ਨ ਸਾਹਿਬ ਨੇ ਇਹ ਜਿਹੜੀਆਂ ਪੰਜਾਬ ਦੀਆਂ ਚੋਣਾਂ ਦਾ, ਦੇਖੋ ਸਿਰਫ 4 ਦਿਨ ਨਾਮਜ਼ਦਗੀ ਭਰਨ ਦੇ। ਔਰ ਉਸ ਤੋਂ ਵੀ ਵੱਡੀ ਹੈਰਾਨੀ ਦੀ ਗੱਲ ਤੁਹਾਨੂੰ ਮੈਂ ਦੱਸਣੀ ਚਾਹੁੰਦਾ ਵੀ ਜਿਹੜਾ ਸਮਾਂ ਨਾਮਜ਼ਦਗੀ ਭਰਨ ਦਾ ਉੱਥੇ ਜਾ ਕੇ, ਉਹ ਸਮਾਂ ਵੀ 11 ਤੋਂ ਲੈ ਕੇ 3 ਵਜੇ ਤੱਕ ਦਾ, ਔਰ ਅੱਜ ਸਿਰਫ ਇੱਕ ਦਿਨ ਦਾ ਸਮਾਂ ਰਹਿ ਗਿਆ ਔਰ ਇੱਕ ਦਿਨ ਦੇ ਸਮੇਂ ਦੇ ਵਿੱਚ ਵੀ 11 ਤੋਂ ਲੈ ਕੇ 3 ਵਜੇ 4 ਤਰੀਕ ਦਾ ਔਰ ਜਿਹੜੇ ਸਾਡੇ ਕੋਲ ਸਮਾਂ ਰਹਿ ਗਿਆ। 4 ਤਰੀਕ ਦੇ ਵਿੱਚ ਸਿਰਫ ਜਿਹੜਾ ਸਾਡੇ ਕੋਲ ਟਾਈਮ ਹੈ ਉਹ 4 ਤਰੀਕ ਨੂੰ ਸਵੇਰੇ 11 ਤੋਂ ਲੈ ਕੇ 5 ਘੰਟੇ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਪੇਪਰ ਫਾਈਲ ਕਰਨੇ ਨੇ ਆਪਣੇ ਜਿੰਨੇ ਪੰਚ ਤੇ ਸਰਪੰਚ ਨੇ। ਪਰ ਅੱਜ ਤੁਸੀਂ ਇਹ ਦੇਖੋ ਪੰਜਾਬ ਦੇ ਵਿੱਚ 1% ਵੀ ਅਜੇ ਪੂਰੇ ਕਾਗਜ਼ ਨਹੀਂ ਫਾਈਲ ਹੋਏ। ਅੱਜ ਹਰ RO ਤੋਂ ਮੈਂ ਘੱਟੋ ਘੱਟ 5-7 ਜਿਹੜੇ RO ਲੱਗੇ ਨੇ ਸਾਡੇ, ਉਹਨਾਂ ਨਾਲ ਮੈਂ ਗੱਲ ਕੀਤੀ ਤਾਂ ਕਿਸੇ ਕੋਲ ਇੱਕ ਫਾਈਲ ਆਈ ਹੈ, ਕਿਸੇ ਕੋਲ ਆਈਓ ਨਹੀਂ, ਕਿਸੇ ਕੋਲ 5 ਫਾਈਲਾਂ ਆਈਆਂ ਨੇ, ਕਿਸੇ ਕੋਲ 10 ਫਾਈਲਾਂ ਆਈਆਂ ਨੇ। ਮਤਲਬ ਕਿ ਜਿੱਥੇ ਘੱਟੋ ਘੱਟ 300-300, 400-400 ਫਾਈਲ ਉੱਥੇ ਜਮ੍ਹਾਂ ਹੋਣੀ ਹੈ। ਸੋ ਦੇਖੋ ਤੁਸੀਂ ਕਦੋਂ ਤੱਕ ਲੋਕ ਜਾ ਕੇ ਆਪਣੇ ਕਾਗਜ਼ ਫਾਈਲ ਕਰਨਗੇ? ਇੰਨਾ ਜ਼ਿਆਦਾ ਧੱਕਾ ਲੋਕਾਂ ਨਾਲ। ਇਹ ਲੋਕਾਂ ਦਾ ਲੋਕਤੰਤਰਿਕ ਅਧਿਕਾਰ ਹੈ ਪੰਚਾਇਤੀ ਚੋਣਾਂ, ਔਰ ਲੋਕਾਂ ਨੂੰ ਕਾਗਜ਼ ਭਰਨ ਦਾ ਵੀ ਸਮਾਂ ਨਹੀਂ ਦਿੱਤਾ ਜਾ ਰਿਹਾ, ਔਰ ਜਿਹੜੇ ਡਾਕੂਮੈਂਟ ਨੇ ਲੋਕਾਂ ਨੂੰ ਡਾਕੂਮੈਂਟ ਤਿਆਰ ਕਰਨ ਲਈ ਸਮਾਂ ਨਹੀਂ ਦਿੱਤਾ ਜਾ ਰਿਹਾ। ਔਰ ਜੇ ਉਸ ਤੋਂ ਵੀ ਬਾਅਦ ਜਿਹੜੀ ਅਗਲੀ ਗੱਲ ਹੈ, ਜਦੋਂ ਇਹਦੀ ਪੜਤਾਲ ਹੋਣੀ ਹੈ ਉਹਦਾ ਕੋਈ ਜਿਹੜਾ ਸਮਾਂ ਨਹੀਂ। ਸੋ ਇਸ ਕਰਕੇ ਅਸੀਂ ਅੱਜ ਸਾਰੇ ਪੰਜਾਬ ਦੇ ਲੋਕ ਜਿਵੇਂ ਦੇਖੇ ਅੱਜ ਸਾਰੀਆਂ ਕਚਹਿਰੀਆਂ ਦੇ ਵਿੱਚ ਜਿਵੇਂ ਖੱਜਲ ਖੁਆਰੀ ਹੋ ਰਹੀ ਹੈ, ਜਿਹੜੇ ਅਫਸਰ ਨੇ ਕਿਵੇਂ ਗਾਲੀ ਗਲੋਚ ਕਰ ਰਹੇ ਨੇ, ਮੈਂ ਦੂਜੇ ਬਲਾਕਾਂ ਦੇ ਭੁੰਨਰਹੇੜੀ ਦੇਖੇ, ਔਰ ਕਿਵੇਂ ਗੋਲੀਆਂ ਚੱਲ ਰਹੀਆਂ ਨੇ, ਕਿਵੇਂ ਧੱਕੇਸ਼ਾਹੀ ਹੋ ਰਹੀ ਹੈ ਲੋਕਾਂ ਨਾਲ। ਇਹ ਪੰਜਾਬ ਸਰਕਾਰ ਅੱਜ ਬਿਲਕੁਲ ਜਿਹੜਾ ਅਮਨ ਕਾਨੂੰਨ ਨੂੰ ਸਾਂਭਣ ਦੇ ਵਿੱਚ ਔਰ ਖਾਸ ਤੌਰ ਤੇ ਚੋਣ ਕਮਿਸ਼ਨ, ਮੈਂ ਸਮਝਦਾ ਆਪਣੀਆਂ ਜੋ ਲੋਕ ਉਹਨਾਂ ਨੂੰ ਸੁਵਿਧਾ ਸਹੂਲਤਾਂ ਲੋਕਾਂ ਨੂੰ ਦੇਣੀ ਸੀ ਉਹਨੂੰ ਦੇਣ ਦੇ ਵਿੱਚ ਬਿਲਕੁਲ ਫੇਲ ਸਾਬਤ ਹੋਇਆ। ਅੱਜ ਕਿਸੇ ਨੂੰ ਵੋਟ ਜੇ ਕਿਸੇ ਨੇ ਨਵੀਂ ਬਣਾਉਣੀ ਆ, ਵੋਟ ਕੋਈ ਨਵੀਂ ਨਹੀਂ ਬਣਾ ਸਕਦਾ। 4 ਦਿਨ ਲੋਕਾਂ ਨੇ ਕੰਮ ਕਰਨਾ ਸੀ, 4 ਦਿਨ ਤਾਂ ਛੁੱਟੀਆਂ ਹੀ ਆ ਗਈਆਂ ਵਿੱਚ। ਸੋ ਅੱਜ ਜਿਹੜੀ ਆ ਪੰਜਾਬ ਸਰਕਾਰ ਚੋਣ ਕਮਿਸ਼ਨ ਸਾਹਿਬ ਤੋਂ ਸਾਡੀ ਮੰਗ ਹੈ ਵੀ ਇਹ ਜਿਹੜਾ ਸਮਾਂ ਨਾਮਜ਼ਦਗੀ ਸਮਾਂ, ਪਹਿਲੀ ਗੱਲ ਤਾਂ ਸਮਾਂ ਜਿਹੜਾ 9 ਤੋਂ 5 ਹੋਣਾ ਚਾਹੀਦਾ, ਔਰ ਦੂਜਾ ਇਹ ਸਮਾਂ ਘੱਟੋ ਘੱਟ 2 ਦਿਨ ਦਾ ਹੋਰ ਸਮਾਂ ਚਾਹੀਦਾ, ਔਰ ਜਿਹੜੀ ਪੜਤਾਲ ਦਾ ਸਮਾਂ ਹੋਰ ਅੱਗੇ 2 ਦਿਨ ਵਧਾਇਆ ਜਾਵੇ ਤਾਂ ਕਿ ਜਿਹੜੇ ਲੋਕ ਆਰਾਮ ਨਾਲ ਆਪਣੇ ਕਾਗਜ਼ ਫਾਈਲ ਕਰ ਸਕਣ ਔਰ ਉਹ ਕਾਗਜ਼ ਫਾਈਲ ਕਰਕੇ ਜਿਹੜਾ ਆ ਆਪਣੀ ਜਿਹੜਾ ਅਧਿਕਾਰ ਆ ਜਿਹੜਾ ਲੋਕਾਂ ਦਾ ਉਹ ਅਧਿਕਾਰ ਉਹ ਕਰ ਸਕਣ। ਨਹੀਂ ਤਾਂ ਅੱਜ ਸਾਨੂੰ ਜੋ ਲੱਗ ਰਿਹਾ ਜਿਹੜੇ ਹਿਸਾਬ ਨਾਲ ਲੋਕ ਕਾਗਜ਼ ਭਰ ਰਹੇ ਨੇ, ਜ਼ਿਆਦਾਤਰ ਲੋਕ ਜਿਹਨਾਂ ਕੋਲ ਡਾਕੂਮੈਂਟ ਨਹੀਂ ਪੂਰੇ ਹੋਣੇ ਉਹਨਾਂ ਨੂੰ ਉੱਥੇ ਫਾਈਲ ਕਰ ਦੇਣੇ, ਫਾਈਲ ਉਹ ਜਿਹੜੇ ਕਾਗਜ਼ ਹੋਣਗੇ ਤਾਂ ਪੂਰੇ ਨਹੀਂ ਹੋਣੇ, ਉਹਨਾਂ ਦੇ ਕਾਗਜ਼ ਰਿਜੈਕਟ ਹੋਣਗੇ। ਰਿਜੈਕਟ ਆਪਣੀ ਮਨਮਰਜ਼ੀ ਨਾਲ ਉੱਥੋਂ ਦੇ ਵਿਧਾਇਕ, ਉੱਥੇ ਦੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਆਪਣੀ ਮਨਮਰਜ਼ੀ ਨਾਲ ਕਰਾਉਣਗੇ। ਸੋ ਇਸ ਕਰਕੇ ਅਸੀਂ ਚੋਣ ਕਮਿਸ਼ਨ ਸਾਹਿਬ ਨੂੰ ਅਪੀਲ ਕਰਦੇ ਹਾਂ ਵੀ ਜਿਹੜੀ ਇਹ ਤੁਰੰਤ ਜਿਹੜਾ ਇਹ ਫੈਸਲਾ ਜਿਹੜਾ ਲੋਕਾਂ ਦੀ ਸਾਰੀ ਸਮੱਸਿਆ ਨੂੰ ਦੇਖ ਕੇ ਇਹਦੇ ਵਿੱਚ ਵਾਧਾ ਕੀਤਾ ਜਾਵੇ ਸਮੇਂ ਦੇ ਵਿੱਚ ਨਾਮਜ਼ਦਗੀ ਭਰਨ ਦੇ, ਔਰ ਦੂਜਾ ਜਿਹੜਾ ਅੱਗੇ ਜਿਹੜਾ ਪੜਤਾਲ ਕਰਨ ਦਾ ਸਮਾਂ ਹੋਰ 2 ਦਿਨ ਅੱਗੇ ਲਿਆ ਜਾਵੇ, ਔਰ ਜਿਹੜਾ ਟਾਈਮ ਹੈ ਟਾਈਮ 9 ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਦਾ ਕੀਤਾ ਜਾਵੇ ਤਾਂ ਕਿ ਲੋਕ ਜਿਹੜੇ ਅਜੇ ਤੱਕ 1% ਪੰਜਾਬ ਦੇ ਵਿੱਚ ਕਾਗਜ਼ ਫਾਈਲ ਹੋਏ ਨੇ ਸਾਰੇ ਲੋਕ ਕਾਗਜ਼ ਆਪਣੇ ਨਾਮਜ਼ਦਗੀ ਪੇਪਰ ਭਰ ਸਕਣ।